ਜਦੋਂ ਜੜ ਨੂੰ ਅਸੀਂ ਹੱਥ ਪਾਉਂਦੇ ਆ ਨਾ, ਉਦੋਂ ਕੁਰਸੀ ਹਲਦੀ ਹੈ।
ਸਰਕਾਰਾਂ ਨੇ ਪਿਛਲੇ ਡਾਂਗਾਂ ਦਿਖਾਂਗਾ, ਅਸੀਂ ਡਾਂਗਾਂ ਡੂੰਗਾ ਵੀ ਦਿਖਾ ਸਕਦੇ ਹਾਂ,
ਡਾਂਗਾਂ ਦਿਖਾਵੇ, ਭੁੱਖ ਨਾਲ ਨਹੀਂ ਮਰਦੇ, ਤੁਹਾਨੂੰ ਕਿਹਾ ਭੁੱਖ ਨਾਲ ਨਹੀਂ ਮਰਦੇ, ਡਾਂਗਾਂ ਨਾਲ ਮਰਨ। ਜੇ ਤਾਂ ਗੱਲਾਂ ਦੇਖਣੀਆਂ ਹੋਣ ਫਿਰ ਤਾਂ ਕਿਸਾਨ ਪੱਖੀ ਨੇ ਸਾਰੀਆਂ ਉਹਨਾਂ ਦੇ, ਜੇ ਅਮਲ ਦੇਖਣਾ ਹੋਵੇ ਤਾਂ ਕਿਸਾਨ ਵਿਰੋਧੀ ਹੈ। ਗੱਲ ਦੇ ਵਿੱਚ ਨਹੀਂ ਇਹ ਮਾਰ ਖਾਂਦੇ, ਗੱਲਾਂ ਕਹਿਣਗੇ ਮੈਂ ਕਿਸਾਨਾਂ ਦਾ ਮੁੰਡਾ, ਮੈਂ ਕਿਸਾਨਾਂ ਦਾ, ਮੈਂ ਇੰਜਣ ਥੱਲੇ ਪੈਂਦਾ ਰਿਹਾ, ਮੈਂ ਤਾਂ ਸਲੈਂਸਰ ਕੋਲੇ ਪੈਂਦਾ ਰਿਹਾ, ਮੈਂ ਸਪਰੇਅ ਕਰਦਾ ਰਿਹਾ। ਇਹ ਹਾਕਮ ਠੱਗ ਨੇ, ਲਟੇਰੇ ਨੇ, ਚੋਰ ਨੇ, ਦੇਸ਼ ਨੂੰ ਖਾਈ ਜਾਂਦੇ ਨੇ। ਉਦੋਂ ਤੱਕ ਇਹ ਲੋਕਾਂ ਦੇ ਹੁੰਦੇ ਨੇ ਜਿੰਨਾ ਚਿਰ ਇਹਨਾਂ ਨੂੰ ਵੋਟਾਂ ਨਹੀਂ ਮਿਲਦੀਆਂ। ਕੁਰਸੀ ਮਿਲਣ ਤੋਂ ਬਾਅਦ ਤਾਂ ਫਿਰ ਇਹ ਜੋਕਾਂ ਦੇ ਹੋ ਜਾਂਦੇ ਨੇ, ਕੋਈ ਵੀ ਹੋਵੇ ਭਾਵੇਂ, ਜਿੰਨੀਆਂ ਸਰਕਾਰਾਂ ਹੁਣ ਤੱਕ ਆਈਆਂ ਨੇ।
ਚਾਹੇ ਕੋਈ ਵੀ ਹੋਵੇ। ਕਿਸਾਨੀ ਨੂੰ ਕੱਖੋਂ ਹੌਲਾ ਕਰਨਾ ਚਾਹੁੰਦੇ। ਹਾਲਾਂਕਿ ਜੇਕਰ ਅੰਕੜੇ ਦੇਖੀਏ ਤਾਂ ਕਿਸਾਨੀ ਹਾਲੇ ਵੀ ਕੱਖੋਂ ਹੌਲੀ ਆ, ਕਿਸਾਨ ਕੱਖੋਂ ਹੌਲੇ ਨੇ, ਮਤਲਬ ਆਪਦੀਆਂ ਜ਼ਮੀਨਾਂ ਤੋਂ ਵੀ ਪਾਸੇ ਕਰਨਾ ਚਾਹੁੰਦੇ ਨੇ।
ਦੇਖੋ, ਮੇਰਾ ਐਨਾਲਿਸਿਸ ਇਹ ਹੈ ਵੀ ਕਿਸਾਨੀ ਨੂੰ ਕੱਖੋਂ ਹੌਲਾ ਕਰਨ ਵਾਲਾ ਆਪ ਕੱਖੋਂ ਹੌਲਾ ਹੋ ਜਾਊਗਾ। ਪੰਜਾਬ ਦਾ ਕਿਸਾਨ ਬਾਹਰ ਜ਼ਮੀਨ ਨਹੀਂ ਖਰੀਦ ਸਕਦਾ। ਉਹਨਾਂ ਕੰਪਨੀਆਂ ਨੂੰ ਤਾਂ ਇਹ ਛੂਟਾਂ ਦੇ ਰਹੇ ਨੇ ਵੀ ਤੁਸੀਂ ਜਿੰਨੀਆਂ ਮਰਜ਼ੀ ਜ਼ਮੀਨਾਂ ਲੈ ਲਓ। ਯਾਨੀ ਇੱਕ ਵੇਰਵਾ ਅਖਬਾਰ ਦਾ ਵੀ 25 ਲੱਖ ਹੈਕਟੇਅਰ ਜ਼ਮੀਨ ਹੈ ਜਿਹੜੀ ਵਿਦੇਸ਼ੀ ਬਾਹਰਾਂ ਵਿਦੇਸ਼ਾਂ 'ਚ ਬੈਠੀਆਂ ਕੰਪਨੀਆਂ ਨੇ ਦੂਜੇ ਦੇਸ਼ਾਂ ਦੇ ਵਿੱਚ ਬੈਠੇ ਬੈਠੇ ਬੈ ਲੈ ਰੱਖੀ ਹੈ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal, ਪਿੰਡ ਜਿਉਂਦ ਦੇ ਵਿੱਚ ਹਾਂ। ਜ਼ਮੀਨੀ ਸੰਗਰਾਮ ਕਾਨਫਰੰਸ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਕਰਵਾਈ ਜਾ ਰਹੀ ਹੈ। ਵੱਖੋ-ਵੱਖ ਜਥੇਬੰਦੀਆਂ ਦੇ ਵੱਲੋਂ ਸ਼ਮੂਲੀਅਤ ਇਸ ਕਾਨਫਰੰਸ ਦੇ ਵਿੱਚ ਕੀਤੀ ਗਈ ਹੈ। ਮੇਰੇ ਨਾਲ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਹੋਣਗੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਪ੍ਰਧਾਨ ਜੀ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ RMB television ਤੇ।
ਧੰਨਵਾਦ ਜੀ, ਧੰਨਵਾਦ।
ਸਭ ਤੋਂ ਪਹਿਲਾਂ ਤਾਂ ਅੱਜ ਦੀ ਕਾਨਫਰੰਸ ਬਾਰੇ ਜ਼ਰੂਰ ਵੇਰਵਾ ਦੇ ਦਿਓ।
ਅੱਜ ਦੀ ਕਾਨਫਰੰਸ ਜਿਉਂਦ ਪਿੰਡ ਦੇ ਵਿੱਚ ਹੋ ਰਹੀ ਹੈ, ਬਠਿੰਡੇ ਦੇ ਵਿੱਚ, ਰਾਮਪੁਰੇ ਦੇ ਨੇੜੇ। ਇੱਥੇ ਜਿਹੜਾ ਜ਼ਮੀਨੀ ਝਗੜਾ ਹੈ, ਜੇ ਪਿਛਲੇ ਦਿਨ ਸਰਕਾਰ ਕਬਜ਼ਾ ਕਰਨ ਆ ਗਈ ਸੀ ਜ਼ਮੀਨਾਂ ਤੇ, ਨਿਸ਼ਾਨਦੇਹੀ ਕਰਨ ਆਈ ਸੀ। ਸਰਦਾਰਾਂ ਦੀਆਂ ਜ਼ਮੀਨਾਂ ਜਿਹੜੀਆਂ 1907 ਦੀਆਂ ਅੰਗਰੇਜ਼ੀ ਹਕੂਮਤ ਵੇਲੇ ਇਹਨਾਂ ਨੂੰ ਅਲਾਟ ਹੋਈਆਂ ਹੋਈਆਂ ਜ਼ਮੀਨਾਂ ਮੁਜ਼ਾਹਰਿਆਂ ਨੂੰ, ਪੰਜਵੇਂ ਦਰਜੇ ਦੇ ਮਰੂਸ ਇਹਨਾਂ ਨੂੰ ਬਣਾਇਆ ਹੋਇਆ ਤੇ ਮਰੂਸੀ ਤੇ ਗੈਰ ਮਰੂਸੀ ਨੇ ਉਹ ਉਹਨਾਂ ਦੇ ਕਬਜ਼ੇ ਤੇ ਜ਼ਮੀਨਾਂ ਨੇ। ਪੈਪਸੂ ਮੁਜ਼ਾਹਰਾ ਲਹਿਰ ਵੇਲੇ ਵੀ ਇਹ ਜ਼ਮੀਨਾਂ ਮਤਲਬ ਇਹਨਾਂ ਦੇ ਉਦੋਂ ਤੋਂ ਇਹ ਬਾਹਰ ਰਹੇ ਨੇ ਤੇ ਇਹਨਾਂ ਦੇ ਮਾਲਕੀ ਹੱਕ ਕਾਗਜ਼ਾਂ ਵਿੱਚ ਨਹੀਂ ਚੜ੍ਹੇ, ਉਹ ਸਰਦਾਰਾਂ ਦੇ ਨਾਲ ਬੋਲੀ ਜਾਂਦੇ।
ਹੂੰ
ਉਹਨਾਂ ਦੇ ਵਿੱਚ ਕਿਸੇ ਬੰਦੇ ਨੇ ਕੋਰਟਾਂ ਦੇ ਵਿੱਚ ਅਪੀਲ ਕਰਕੇ ਹਾਈ ਕੋਰਟ ਦੇ ਵਿੱਚੋਂ ਕੋਈ ਫੈਸਲਾ ਫੂਸਲਾ ਕਰਵਾਇਆ ਆਪਦੇ ਪੱਖ ਦਾ, ਸਰਕਾਰ ਦਾ ਕਹਿਣਾ, ਸਰਕਾਰ ਦੇ ਕਹਿਣੇ ਮੁਤਾਬਕ।
ਹੂੰ
ਉਹ 'ਤੇ ਸਰਕਾਰ ਨੇ ਪੜਤਾਲ ਨਹੀਂ ਕੀਤੀ ਵੀ ਇਹ ਜ਼ਮੀਨ 'ਤੇ ਕੋਰਟ ਦਾ ਹੁਕਮ ਹੈ, ਕਿਹੋ ਜਿਹਾ ਹੁਕਮ ਆ ਗਿਆ, ਵੀ ਉਹ 'ਤੇ ਸਾਡੇ ਨਾਲ ਵੀ ਕੋਈ ਰਾਏ ਨਹੀਂ ਕੀਤੀ।
ਹੂੰ
ਇੱਕਦਮ ਕਬਜ਼ਾ ਕਰਨ ਆ ਗਏ, ਜਿਹਦੇ ਕਰਕੇ ਸਾਡਾ ਵਿਰੋਧ ਹੋਇਆ, ਵਿਰੋਧ ਕਰਕੇ ਉਹਨਾਂ ਨੂੰ ਵਾਪਸ ਮੁੜਨਾ ਪਿਆ।
ਹੂੰ ਹੂੰ ਕੀ ਲੱਗਦਾ ਹੈ ਕਿ ਸਰਕਾਰ ਜਿਸ ਤਰ੍ਹਾਂ ਦੇ ਨਾਲ ਤੁਹਾਡੇ ਵੱਲੋਂ ਪਹਿਲਾਂ ਵੀ ਤੁਹਾਡੇ ਜਥੇਬੰਦੀ ਦਾ ਵਿਰੋਧ ਕੀਤਾ ਜਾਂਦਾ, ਚਾਹੇ ਕੋਈ ਭਾਰਤਮਾਲਾ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਆਉਂਦੀਆਂ ਨੇ, ਕੀ ਲੱਗਦਾ ਕਿ ਸਰਕਾਰਾਂ ਕਿਹੜੇ ਰਾਹ ਤੇ ਤੁਰੀਆਂ ਹੋਈਆਂ? ਕਿਉਂਕਿ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਖੇਤੀ ਪ੍ਰਧਾਨ ਸੂਬਾ, ਪੰਜਾਬ ਦੇ ਵਿੱਚ ਖੇਤੀਬਾੜੀ ਕਰਦੇ ਨੇ, ਉਹਦੇ ਨਾਲ ਹੀ ਗੁਜ਼ਰ ਬਸਰ ਜਿਹੜਾ ਹੈਗਾ ਉਹ ਹੁੰਦਾ ਆ। ਜੇ ਇਹ ਜ਼ਮੀਨਾਂ ਖੋਹੀਆਂ ਗਈਆਂ ਤਾਂ ਪੰਜਾਬੀਆਂ ਕੋਲੇ ਕੀ ਬਚੂਗਾ ਫਿਰ? ਗੁਜ਼ਾਰੇ ਦੇ ਲਈ, ਗੁਜ਼ਰ ਬਸਰ ਦੇ ਲਈ ਕੀ ਬਚੂ?
ਦੇਖੋ, ਜਿਹੜੀਆਂ ਸਰਕਾਰਾਂ, ਸਾਡਾ ਇਹ ਮੰਨਣਾ ਹੈ, ਤੈਨੂੰ ਵੀ ਪਹਿਲਾਂ ਵੀ ਜਾਣਕਾਰੀ ਤੁਹਾਨੂੰ ਮੈਂ ਦਿੱਤੀ ਸੀ ਵੀ ਇਹ ਜਿਹੜੀਆਂ ਸਰਕਾਰਾਂ ਨੇ ਇਹ ਸੰਸਾਰ ਬੈਂਕ ਦੇ ਪੈਸੇ ਨਾਲ ਆਪਦਾ ਕੰਮ ਚਲਾਉਂਦੀਆਂ ਨੇ।
ਹੂੰ ਹੂੰ
ਸੰਸਾਰ ਬੈਂਕ ਤੇ ਵਿਸ਼ਵ ਵਪਾਰ ਸੰਸਥਾ ਨੇ ਜਿਹੜੀਆਂ, ਇਹ ਸੰਸਥਾਵਾਂ ਕਾਰਪੋਰੇਟ ਦੇ ਪੱਖੀ ਸੰਸਥਾਵਾਂ ਨੇ। ਇਹ ਕਾਰਪੋਰੇਟੀ ਪੱਖੀ ਸੰਸਥਾਵਾਂ ਤੋਂ ਕਰਜ਼ੇ ਇਹਨਾਂ ਨੂੰ ਤਾਂ ਮਿਲਦੇ ਨੇ ਜੇ ਕਾਰਪੋਰੇਟੀ ਸੰਸਥਾਵਾਂ ਦੀ ਮੋਹਰ ਲੱਗੂਗੀ। ਕਾਰਪੋਰੇਟੀ ਸੰਸਥਾਵਾਂ ਦੇ ਕਹਿੰਦੇ ਮੋਹਰ ਲਾ ਕੇ ਫਿਰ ਜਦੋਂ ਉਹਨਾਂ ਦੇ ਕਰਜ਼ੇ ਉਹਨਾਂ ਤੋਂ ਲੈ ਕੇ ਆਪਣੀਆਂ ਸਰਕਾਰਾਂ ਚਲਾਉਣ ਦਾ ਸਾਰਾ ਇਹਨਾਂ ਕੋਲ ਸਾਧਨ ਨਹੀਂ, ਉਹਨਾਂ ਦੇ ਹੱਥ 'ਚ ਹੈ।
ਹੂੰ
ਫਿਰ ਜਿਹੜੇ ਉਹ ਫੈਸਲੇ ਕਰਦੇ ਨੇ ਉਹ ਇੰਪਲੀਮੈਂਟ ਕਰਨੇ ਪੈਂਦੇ ਨੇ, ਜਿਹੜੇ ਕਿਰਤੀ ਕਿਸਾਨਾਂ ਤੇ ਮਜ਼ਦੂਰਾਂ ਦੇ ਵਿਰੋਧ 'ਚ ਜਾਂਦੇ ਆ।
ਹੂੰ ਪਰ ਉਹਨਾਂ ਲੋਕਾਂ ਦਾ ਕੀ ਜਿਨ੍ਹਾਂ ਲੋਕਾਂ ਤੋਂ ਵੋਟਾਂ ਲੈ ਕੇ ਸਰਕਾਰਾਂ ਬਣਦੀਆਂ, ਉਹਨਾਂ ਦਾ ਫਿਰ ਕੁਝ ਨਹੀਂ ਕੋਈ ਉਹਨਾਂ
ਉਹ ਵੋਟਾਂ ਤੱਕ ਹੀ ਸੀਮਿਤ ਹੁੰਦੇ ਨੇ, ਵੋਟਾਂ ਤੱਕ ਉਹਨਾਂ ਦੀ ਲੋੜ ਹੁੰਦੀ ਆ, ਵੋਟਾਂ ਤੋਂ ਬਾਅਦ ਉਹਨਾਂ ਦੀ ਲੋੜ ਨਹੀਂ। ਹੁਣ ਵੋਟਾਂ ਆਉਣਗੀਆਂ ਫਿਰ ਵੀ ਲੋੜ ਪੈਣੀ ਇਹਨਾਂ ਦੀ।
ਹੂੰ
ਉਦੋਂ ਤੱਕ ਇਹ ਲੋਕਾਂ ਦੇ ਹੁੰਦੇ ਨੇ ਜਿੰਨਾ ਚਿਰ ਇਹਨਾਂ ਨੂੰ ਵੋਟਾਂ ਨਹੀਂ ਮਿਲਦੀਆਂ।
ਹੂੰ
ਕੁਰਸੀ ਮਿਲਣ ਤੋਂ ਬਾਅਦ ਤਾਂ ਫਿਰ ਇਹ ਜੋਕਾਂ ਦੇ ਹੋ ਜਾਂਦੇ ਨੇ, ਕੋਈ ਵੀ ਹੋਵੇ ਭਾਵੇਂ।
ਚਾਹੇ ਕੋਈ ਵੀ ਹੋਵੇ,
ਜਿੰਨੀਆਂ ਸਰਕਾਰਾਂ ਹੁਣ ਤੱਕ ਆਈਆਂ ਨੇ, ਤੁਸੀਂ ਦੇਖ ਲਓ, ਜਿਹੜੀ ਵੀ ਸਰਕਾਰ ਆਈ ਆ ਉਹ ਕਾਰਪੋਰੇਟ ਦਾ ਪੱਖ ਪੂਰਦੀ ਰਹੀ।
ਹਾਂ
ਕਿਉਂਕਿ ਸਰਕਾਰ, ਤੁਸੀਂ ਦੇਖੋ ਅੰਕੜੇ ਬੜੇ ਹੋਣੇ,
ਹਾਂ ਹੂੰ
ਇਸ ਵੇਲੇ ਪੰਜਾਬ ਦੇ ਕਿਸਾਨਾਂ ਸਿਰ 1 ਲੱਖ ਕਰੋੜ ਤੋਂ ਉੱਤੇ ਕਰਜ਼ਾ ਤੇ ਪੰਜਾਬ ਦੀ ਸਰਕਾਰ ਸਿਰ 3.5 ਲੱਖ ਕਰੋੜ ਕਰਜ਼ਾ ਤੇ ਹਿੰਦੁਸਤਾਨ ਦੀ ਸਰਕਾਰ ਸਿਰ 206 ਲੱਖ ਕਰੋੜ ਕਰਜ਼ਾ।
ਹੂੰ ਹੂੰ ਹੂੰ
ਤੇ ਭਲਾ ਵੀ ਪੂਰੇ ਭਾਰਤ ਦੇ ਕਿਸਾਨਾਂ ਸਿਰ ਅੰਕੜੇ ਦੱਸਦੇ ਆ ਵੀ 33 ਲੱਖ ਕਰੋੜ ਰੁਪਈਆ ਕਰਜ਼ਾ।
ਹੂੰ
ਇਹਨਾਂ ਨੂੰ ਪੁੱਛੋ ਵੀ ਸਾਡੀ ਆਮਦਨ ਕਿੱਧਰ ਚਲੀ ਗਈ ਦੇਸ਼ ਦੀ।
ਹੂੰ
ਇਹ ਜਿਹੜੇ ਹਾਕਮ ਨੇ ਨਾ, ਇਹ ਹਾਕਮ ਠੱਗ ਨੇ, ਲਟੇਰੇ ਨੇ, ਚੋਰ ਨੇ, ਦੇਸ਼ ਨੂੰ ਖਾਈ ਜਾਂਦੇ ਨੇ।
ਹੂੰ
ਇਹ ਆਰਥਿਕ ਤੌਰ ਤੇ ਇੰਨੇ ਕਮਜ਼ੋਰ ਨੇ ਵੀ ਉਹਨਾਂ ਸੰਸਥਾਵਾਂ ਤੋਂ ਬਿਨਾਂ ਇਹਨਾਂ ਤੋਂ ਸਰਕਾਰ ਨਹੀਂ ਚੱਲਦੀ।
ਹੂੰ
ਉਸ ਗਰਜ ਦੀ ਖਾਤਰ ਫਿਰ ਉਹਨਾਂ ਦੇ ਗੁਲਾਮੀ ਕਰਦੇ ਹੋਏ, ਉਹਨਾਂ ਦੀ ਚਾਕਰੀ ਕਰਦੇ ਹੋਏ ਉਹ ਪੱਖ ਪੂਰਦੇ ਨੇ ਜਿਹੜੇ ਕਾਰਪੋਰੇਟ ਦੇ ਪੱਖੀ ਨੇ ਤੇ ਸਾਡੇ ਉਹ ਨੁਕਸਾਨ ਕਰਦੇ।
ਹੂੰ ਹੂੰ ਪ੍ਰਧਾਨ ਜੀ, ਪਰ ਜਿਹੜੀ ਮੌਜੂਦਾ ਪੰਜਾਬ ਦੀ ਸਰਕਾਰ ਆ, ਮੌਜੂਦਾ ਸਮੇਂ ਦੇ ਮੁੱਖ ਮੰਤਰੀ ਸਾਹਿਬ ਨੇ, ਇਹਨਾਂ ਦੇ ਵੱਲੋਂ ਸੱਤਾ ਤੋਂ ਬਾਹਰ ਰਹਿੰਦਿਆਂ ਬੜੇ ਵਾਅਦੇ ਕੀਤੇ ਗਏ ਸੀ। ਤੁਹਾਨੂੰ ਲੱਗਦਾ ਕਿ ਉਹਨਾਂ ਵਾਅਦਿਆਂ ਤੇ ਕਿਸਾਨਾਂ ਦੇ ਪ੍ਰਤੀ ਜੇ ਗੱਲ ਕਰਾਂ, ਕਿਸਾਨ ਪੱਖੀ ਮੁੱਖ ਮੰਤਰੀ ਸਾਬਤ ਹੋਏ ਨੇ ਜਾਂ ਕਿਸਾਨ ਪੱਖੀ ਕੋਈ ਨਾ ਕੋਈ ਗੱਲ ਭਗਵੰਤ ਸਿੰਘ ਮਾਨ ਦੇ ਵੱਲੋਂ ਹੁਣ ਤੱਕ ਦੇ ਆਪਣੇ ਸੱਤਾ ਦੇ ਦੌਰਾਨ ਜਿਹੜੇ 3 ਸਾਲ ਲੰਘੇ ਨੇ ਕੀਤੀ ਗਈ ਆ ਕੋਈ ਕਿਸਾਨ ਪੱਖੀ ਗੱਲ?
ਦੇਖੋ, ਜੇ ਤਾਂ ਗੱਲਾਂ ਦੇਖਣੀਆਂ ਹੋਣ ਫਿਰ ਤਾਂ ਕਿਸਾਨ ਪੱਖੀ ਨੇ ਸਾਰੀਆਂ ਉਹਨਾਂ ਦੀਆਂ, ਜੇ ਅਮਲ ਦੇਖਣਾ ਹੋਵੇ ਤਾਂ ਕਿਸਾਨ ਵਿਰੋਧੀ ਆ।
ਹੂੰ ਹੂੰ
ਜਿਹਨੇ ਗੱਲ ਦੇ ਵਿੱਚ ਨਹੀਂ ਇਹ ਮਾਰ ਖਾਂਦੇ, ਗੱਲਾਂ ਕਹਿਣਗੇ ਮੈਂ ਕਿਸਾਨਾਂ ਦਾ ਮੁੰਡਾ, ਮੈਂ ਕਿਸਾਨਾਂ ਦਾ, ਮੈਂ ਇੰਜਣ ਥੱਲੇ ਪੈਂਦਾ ਰਿਹਾ, ਮੈਂ ਤਾਂ ਸਲਾਂਸਰ ਕੋਲੇ ਪੈਂਦਾ ਰਿਹਾ, ਮੈਂ ਸਪਰੇਅ ਕਰਦਾ ਰਿਹਾ।
ਹੂੰ ਹੂੰ
ਜਦੋਂ ਇਹਨਾਂ ਦਾ ਅਮਲ ਦੇਖਦੇ ਹਾਂ, ਅਮਲ ਨਹੀਂ ਕਿਤੇ ਦੇਖਣ ਨੂੰ ਮਿਲਦਾ। ਜੇ ਇਹਨਾਂ ਦੇ ਕੋਲੇ ਅਮਲਦਾਰੀ ਹੋਵੇ ਤਾਂ ਕਿੰਨੇ ਕਿਸਾਨ ਨੇ ਜਿਨ੍ਹਾਂ ਕੋਲੇ ਆਬਾਦਕਾਰੀ ਹੱਕ ਨਹੀਂ, ਕਿਸਾਨਾਂ ਜ਼ਮੀਨਾਂ ਵਾਹੁੰਦੇ ਕਿਸਾਨ ਨੇ ਤੇ ਮਾਲਕੀ ਹੱਕ ਕਿਸੇ ਹੋਰ ਦੇ ਨਾਂ ਤੇ ਬੋਲੀ ਜਾਂਦੇ ਨੇ।
ਹੂੰ ਹੂੰ ਹੂੰ
ਇੱਕ ਦਿਨ ਦੋ ਦਿਨ ਬੁਲਾ ਕੇ ਕੈਬਨਿਟ ਮੀਟਿੰਗ ਫੈਸਲਾ ਕਰੇ ਕਿ ਜਿਹੜੇ ਲੋਕ ਜ਼ਮੀਨਾਂ ਇੰਨੇ ਸਾਲਾਂ ਤੋਂ ਵਾਹੁੰਦੇ ਨੇ, ਮਾਲਕੀ ਹੱਕ ਉਹਨਾਂ ਦੇ ਨਾਂ ਦੇ ਚੜ੍ਹਦੇ, ਅਸੀਂ ਵੀ ਬੱਲੇ ਬੱਲੇ ਕਰਾਂਗੇ, ਤੁਸੀਂ ਬੱਲੇ ਬੱਲੇ ਕਰੋਗੇ।
ਹੂੰ ਹੂੰ ਹੂੰ
ਕੋਈ ਫੈਸਲਾ ਇੱਕ ਤਾਂ ਦਿਖਾ ਦੇ ਕਰਕੇ ਵੀ ਭਾਈ ਆਹ ਜਿਹੜੇ ਕਿਸਾਨ ਨੇ, ਇਹ ਇਹਨਾਂ ਦੀ ਮਾਂ ਜ਼ਮੀਨ ਹੈ, ਜ਼ਮੀਨ ਤੋਂ ਇਹਨਾਂ ਦੀ ਰੋਟੀ ਨਹੀਂ, ਜਿਹੜੇ ਇਹ ਇੰਨੇ ਸਾਲਾਂ ਤੋਂ ਜ਼ਮੀਨਾਂ ਵਾਹੁੰਦੇ ਨੇ ਇਹਨਾਂ ਦੇ ਮਾਲਕੀ ਹੱਕ ਦੇ ਦਿਓ ਇਹਨਾਂ ਨੂੰ, ਕਰੇ ਫੈਸਲਾ।
ਹੂੰ ਹੂੰ ਹੂੰ
ਪਤਾ ਲੱਗ ਜੂ, ਨਹੀਂ ਕਰ ਸਕਦਾ।
ਪਰ ਜ਼ਮੀਨਾਂ ਤੋਂ ਬਿਨਾਂ ਪੰਜਾਬ ਦੇ ਲੋਕਾਂ ਪੱਲੇ ਪ੍ਰਧਾਨ ਜੀ ਕੀ ਆ, ਕੀ ਬਚੂ? ਜਿਵੇਂ ਜ਼ਮੀਨਾਂ ਜਿਸ ਤਰ੍ਹਾਂ ਦੇ ਨਾਲ ਜਾ ਰਹੀਆਂ, ਕਿਉਂਕਿ ਪੰਜਾਬ ਦਾ ਕਿਸਾਨ ਜਿਹੜਾ ਬਾਹਰ ਦੇ ਵਿੱਚ ਕਿਸੇ ਵੀ ਸੂਬੇ 'ਚ ਜ਼ਮੀਨ ਨਹੀਂ ਲੈ ਸਕਦਾ। ਜਿਵੇਂ ਭਾਰਤਮਾਲਾ ਸੜਕਾਂ ਨਿਕਲੀਆਂ, ਹਜ਼ਾਰਾਂ ਏਕੜਾਂ ਜ਼ਮੀਨਾਂ ਗਈਆਂ, ਹੋਰ ਵੀ ਸੜਕਾਂ ਨਿਕਲੀਆਂ, ਹਜ਼ਾਰਾਂ ਏਕੜਾਂ ਜਾਣੀਆਂ, ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਵੱਡੀਆਂ ਕੋਈ ਇੰਡਸਟਰੀ ਬਣ ਰਹੀ ਆ, ਕੋਈ ਕਲੋਨੀਆਂ ਬਣ ਰਹੀਆਂ, ਉਹਨਾਂ ਦੇ ਰੂਪ ਦੇ ਵਿੱਚ ਜਾ ਰਹੀਆਂ। ਜ਼ਮੀਨਾਂ ਜਾ ਤਾਂ ਰਹੀਆਂ ਪਰ ਆ ਤਾਂ ਕੁਛ ਰਿਹਾ ਨਹੀਂ, ਫਿਰ ਕਿਸਾਨਾਂ ਪੱਲੇ ਕੀ ਬਚੂ ਪੰਜਾਬ ਦੇ ਵਿੱਚ?
ਇਹ ਤਾਂ ਜਿਹੜੀ ਨਵੀਂ ਪਾਲਿਸੀ ਆ, ਹੁਣ ਤੁਸੀਂ ਕਹਿੰਦੇ ਵੀ ਪੰਜਾਬ ਦਾ ਕਿਸਾਨ ਬਾਹਰ ਜ਼ਮੀਨ ਨਹੀਂ ਖਰੀਦ ਸਕਦਾ, ਇਹ ਫਿਰ ਕਾਰਪੋਰੇਟਾਂ ਵਾਸਤੇ ਕਿਉਂ ਛੋਟ ਦੇ ਦਿੱਤੀ ਵੀ ਤੁਸੀਂ ਪੰਜਾਬ 'ਚ ਜ਼ਮੀਨ ਖਰੀਦ ਲਓ?
ਜੀ।
ਜਿਹੜੇ ਦਿੱਲੀ 'ਚ ਬੈਠੇ ਨੇ, ਅਮਰੀਕਾ 'ਚ ਬੈਠੇ ਨੇ ਬਿਲ ਗੇਟਸ ਵਰਗੇ, ਉਹ ਚਾਹੇ ਚੀਨ 'ਚ ਜ਼ਮੀਨ ਖਰੀਦ ਲੈਣ, ਚਾਹੇ ਫਰਾਂਸ ਜ਼ਮੀਨ ਖਰੀਦਣ, ਕਿੱਥੇ ਮਰਜ਼ੀ ਜ਼ਮੀਨ ਖਰੀਦਣ, ਉਹਨਾਂ ਨੂੰ ਛੋਟਾਂ ਦੇ ਰਹੇ ਨੇ।
ਹੂੰ ਹੂੰ
ਤੇ ਜਿਹੜੀਆਂ ਵੱਡੀਆਂ ਐਮਾਜ਼ੋਨ ਵਰਗੀਆਂ, ਫਲਿੱਪਕਾਰਟ ਵਰਗੀਆਂ ਵੱਡੀਆਂ ਕੰਪਨੀਆਂ ਨੇ, ਤੇ ਜਿਹੜੀਆਂ ਬੰਗਾ ਵਰਗੀਆਂ, ਕਾਰਗਲ ਵਰਗੀਆਂ, ਡਰੈਫਸ ਵਰਗੀਆਂ ਵੱਡੀਆਂ ਕੰਪਨੀਆਂ ਨੇ, ਤੇ ਉਹ ਉਹਨਾਂ ਕੰਪਨੀਆਂ ਨੂੰ ਤਾਂ ਇਹ ਛੋਟਾਂ ਦੇ ਰਹੇ ਨੇ ਵੀ ਤੁਸੀਂ ਜਿੰਨੀਆਂ ਮਰਜ਼ੀ ਜ਼ਮੀਨਾਂ ਲੈ ਲਓ।
ਹੂੰ ਹੂੰ
ਯਾਨੀ ਇੱਕ ਵੇਰਵਾ ਅਖਬਾਰ ਦਾ ਵੀ 25 ਲੱਖ ਹੈਕਟੇਅਰ ਜ਼ਮੀਨ ਹੈ ਜਿਹੜੀ ਵਿਦੇਸ਼ੀ ਬਾਹਰਾਂ ਵਿਦੇਸ਼ਾਂ 'ਚ ਬੈਠੀਆਂ ਕੰਪਨੀਆਂ ਨੇ ਦੂਜੇ ਦੇਸ਼ਾਂ ਦੇ ਵਿੱਚ ਬੈਠੇ ਬੈਠੇ ਬੈ ਲੈ ਰੱਖੀ ਹੈ।
ਹੂੰ ਹੂੰ ਹੂੰ
ਯਾਨੀ ਇਹ ਉਹਨਾਂ ਨੂੰ ਰਿਆਇਤਾਂ ਦੇ ਕੇ ਇਹ ਸਦੀਆਂ ਜ਼ਮੀਨਾਂ 'ਤੇ ਕਬਜ਼ਾ ਕਰਾ ਕੇ, ਯਾਨੀ ਜਿਵੇਂ ਪਿੱਛੇ ਕਿੰਨੀ ਵਾਰੀ ਅਸੀਂ ਕਿਹਾ ਤੁਹਾਨੂੰ ਵੀ ਜਲ ਜੰਗਲ ਜ਼ਮੀਨਾਂ ਉਹ ਕਾਰਪੋਰੇਟ ਦੇ ਹਵਾਲੇ ਹੋ ਜਾਣਗੀਆਂ, ਉਹੀ ਰਾਹ ਪਏ ਹੋਏ ਨੇ ਸਾਰੇ।
ਹੂੰ ਹੂੰ ਹੂੰ
ਪਬਲਿਕ ਸੈਕਟਰ, ਬੰਦਰਗਾਹਾਂ, ਰੇਲਾਂ, ਬੱਸ ਅੱਡੇ, ਹਵਾਈ ਅੱਡੇ, ਇਹ ਸਾਰੇ ਕੁਛ ਇਹਨਾਂ ਨੇ ਕਾਰਪੋਰੇਟ ਨੂੰ ਸਮਾ ਤੇ।
ਹੂੰ। ਤੇ ਕੀ ਲੱਗਦਾ ਫਿਰ ਕਿਸਾਨੀ ਨੂੰ ਕੱਖੋਂ ਹੌਲਾ ਕਰਨਾ ਚਾਹੁੰਦੇ? ਹਾਲਾਂਕਿ ਜੇਕਰ ਅੰਕੜੇ ਦੇਖੀਏ ਤਾਂ ਕਿਸਾਨੀ ਹਾਲੇ ਵੀ ਕੱਖੋਂ ਹੌਲੀ ਆ, ਕਿਸਾਨ ਕੱਖੋਂ ਹੌਲੇ ਨੇ, ਮਤਲਬ ਆਪਦੀਆਂ ਜ਼ਮੀਨਾਂ ਤੋਂ ਵੀ ਪਾਸੇ ਕਰਨਾ ਚਾਹੁੰਦੇ ਨੇ।
ਦੇਖੋ, ਮੇਰਾ ਐਨਾਲਿਸਿਸ ਇਹ ਹੈ ਵੀ ਕਿਸਾਨੀ ਨੂੰ ਕੱਖੋਂ ਹੌਲੋ ਕਰਨ ਵਾਲਾ ਆਪ ਕੱਖੋਂ ਹੌਲਾ ਹੋ ਜਾਊਗਾ। ਜਿਹੜੇ ਇਹ ਲੜਾਈ ਹੈ ਜਿਵੇਂ ਇਹ ਵੱਡੀ ਹੈ, ਹੁਣ ਅੱਜ ਦੀ ਸੱਦੇ ਦੇ ਵਿੱਚ ਲਗਭਗ 3 ਦਰਜਨ ਜਥੇਬੰਦੀਆਂ ਆਈਆਂ ਹੋਈਆਂ ਨੇ, ਤੇ ਇਹ ਪੰਜਾਬ ਦੀਆਂ ਉਹ ਜਥੇਬੰਦੀਆਂ ਨੇ ਜਿਹੜੀਆਂ ਸੰਘਰਸ਼ਾਂ ਦੇ ਮੈਦਾਨ 'ਚ ਹਮੇਸ਼ਾ ਨਿੱਤਰਦੀਆਂ ਨੇ, ਜਿਹੜੀਆਂ ਇਹ ਖੇਤੀ ਕਾਨੂੰਨਾਂ ਨੂੰ ਤੇ ਮੰਡੀ ਵਾਲੇ ਇੱਕ ਜ਼ਮੀਨੀ ਹਮਲੇ ਨੂੰ ਚੰਗੀ ਤਰ੍ਹਾਂ ਸਮਝਦੀਆਂ ਨੇ।
ਹੂੰ ਹੂੰ
ਤੇ ਇਹ ਜਥੇਬੰਦੀਆਂ ਦਾ ਕਾਫਲਾ, ਇਸ ਕਾਫਲੇ ਨੇ ਹੋਰ ਵਧਣਾ, ਤੇ ਕੁੱਲ ਪੰਜਾਬ ਦੀਆਂ ਜਥੇਬੰਦੀਆਂ ਜਦੋਂ ਇਕੱਠੀਆਂ ਹੋ ਗਈਆਂ ਤਾਂ ਹਿੰਦੁਸਤਾਨ ਦੀਆਂ ਜਥੇਬੰਦੀਆਂ ਵੀ ਇਹਨਾਂ ਦੇ ਨਾਲ ਇਕੱਠੀਆਂ ਹੋਣਗੀਆਂ।
ਹੂੰ। ਤੁਹਾਨੂੰ ਲੱਗਦਾ ਵੀ ਜਥੇਬੰਦੀਆਂ ਦੇ ਪ੍ਰਭਾਵ ਦਾ ਹੀ ਕਾਰਨ ਆ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਚਾਹੇ ਜਿਉਂਦ ਦੇ ਮਸਲੇ ਦੀ ਗੱਲ ਕਰੀਏ, ਜਿਉਂਦ ਦਾ ਦੇ ਵਿੱਚ ਵੀ ਕਬਜ਼ਾ ਜਿਹੜਾ ਰੁਕਿਆ, ਹੋਰ ਵੀ ਬੜੀ ਥਾਵਾਂ ਦੇ ਉੱਪਰ ਆ ਜਥੇਬੰਦੀਆਂ ਦੇ ਪ੍ਰਭਾਵ ਦੇ ਕਰਕੇ ਮਸਲੇ ਰੁਕਿਆ, ਵੀ ਜੇਕਰ ਜਥੇਬੰਦੀਆਂ ਦਾ ਪ੍ਰਭਾਵ ਨਾ ਹੁੰਦਾ ਤਾਂ ਸ਼ਾਇਦ ਹੁਣ ਤੱਕ ਕਿਸਾਨਾਂ ਦੇ ਹੱਥਾਂ ਤੋਂ ਜ਼ਮੀਨਾਂ ਖੋਹੀਆਂ ਜਾ ਚੁੱਕੀਆਂ ਹੁੰਦੀਆਂ।
ਬਿਲਕੁਲ ਬਿਲਕੁਲ, ਜਦੋਂ ਗੱਲ ਲੋਕਾਂ ਦੀ ਸਮਝ ਆ ਜਾਂਦੀ ਹੈ ਨਾ ਵੀ ਆਹ ਗੱਲ ਐਂ ਹੈ, ਜਦੋਂ ਅਸੀਂ ਕਹਿ ਦਿੰਦੇ ਹਾਂ ਵੀ ਆਹ ਦੇਖੋ ਭਰਾਵੋ ਐਂ ਹੋਣ ਵਾਲੀ ਹੈ, ਤੇ ਉਹ ਕੁਛ ਅਰਸੇ ਬਾਅਦ ਹੋ ਜਾਂਦੀ ਹੈ।
ਹੂੰ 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 ਹੂੰ
ਫਿਰ ਇੱਕ ਵਾਰ ਤਾਂ ਹੋਣ ਵਾਲੀ ਇਹ ਸੱਚ ਹੋ ਜਾਂਦਾ ਵੀ ਹੋਣ ਵਾਲੀ ਕਹਿੰਦੇ ਸੀ ਹੋ ਗਈ, ਫਿਰ ਇਹ ਮੋੜੀ ਵੀ ਜਾ ਸਕਦੀ ਹੈ।
ਹੂੰ
ਫਿਰ ਜਦੋਂ ਅਸੀਂ ਉਹਨੂੰ ਮੋੜ ਕੇ ਵੀ ਦਿਖਾ ਦਿੰਦੇ ਹਾਂ ਵੀ ਆਹ ਮੁੜ ਗਈ।
ਹੂੰ
ਜਦੋਂ ਅਸੀਂ ਹੁਣ ਜਿਉਂਦ ਪਹਿਲਾਂ ਮੀਟਿੰਗ ਕਰਵਾਈ ਹੈ ਵੀ ਜ਼ਮੀਨੀ ਹਮਲਾ ਆ ਗਿਆ ਭਾਈ, ਮੋੜਿਆ ਜਾ ਸਕਦਾ?
ਹੂੰ ਹੂੰ
ਅਸੀਂ ਕਿਹਾ ਵੀ ਮੋੜਿਆ ਜਾ ਸਕਦਾ ਜਦੋਂ ਤੁਸੀਂ ਖੜ੍ਹ ਗਏ।
ਹੂੰ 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 ਹੂੰ
ਹੁਣ ਜਦੋਂ ਉਹ ਖੜ੍ਹ ਗਏ, ਉਹ ਮਸਲਾ ਮੁੜ ਗਿਆ, ਮੁੜ ਗਿਆ ਨਾ। ਹੁਣ ਅੱਜ ਇਹਨਾਂ ਨੂੰ ਐਂ ਲੱਗਦਾ ਹੋਣਾ ਵੀ ਜੇ ਆਹ ਇੰਨੀਆਂ ਪੰਜਾਬ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜ਼ਮੀਨੀ ਅੰਦੋਲਨ ਲੜ ਰਹੀਆਂ ਨੇ ਤਾਂ ਇਸ ਮਸਲੇ ਦਾ ਹੱਲ ਵੀ ਨਿਕਲੇਗਾ।
ਹੂੰ ਹੂੰ
ਜਿਹਨੇ ਲੋਕਾਂ ਦਾ ਭਰੋਸਾ ਕਿਸਾਨਾਂ ਤੇ, ਤੇ ਲੀਡਰਾਂ ਦਾ ਭਰੋਸਾ ਜਨਤਾ ਤੇ ਜਦੋਂ ਵੱਧ ਜਾਂਦਾ ਨਾ, ਫਿਰ ਉਹ ਲੜਾਈ ਦਾ ਮੂੰਹ ਮੱਥਾ ਬਣ ਜਾਂਦਾ ਤੇ ਸਰਕਾਰਾਂ ਨੂੰ ਆਪਦੇ ਫੈਸਲੇ ਵਾਪਸ ਲੈਣੇ ਪੈਂਦੇ।
ਹੂੰ ਹੂੰ। ਕੀ ਲੱਗਦਾ ਸਰਕਾਰਾਂ ਨੂੰ ਡਰ ਹੁੰਦਾ, ਜਥੇਬੰਦੀਆਂ ਡਰ ਹੈ ਸਰਕਾਰਾਂ ਦੇ ਮਨਾਂ ਦੇ ਵਿੱਚ, ਜਿਵੇਂ ਤੁਸੀਂ ਕਿਹਾ ਫੈਸਲੇ ਵਾਪਸ ਲੈਣੇ ਪੈਂਦੇ ਆ, ਇਹ ਐਵੇਂ ਤਾਂ ਫੈਸਲੇ ਵਾਪਸ ਹੁੰਦੇ ਨਹੀਂ ਫਿਰ?
ਦੇਖੋ, ਲੋਕ ਬੁਨਿਆਦ ਨੇ ਜੀ ਸਰਕਾਰਾਂ ਨੂੰ, ਇੱਥੇ ਇਹਨਾਂ ਦੀ ਜੜ ਹੈ।
ਹੂੰ ਹੂੰ
ਜਦੋਂ ਜੜ ਨੂੰ ਅਸੀਂ ਹੱਥ ਪਾਉਂਦੇ ਆ ਨਾ, ਉਦੋਂ ਕੁਰਸੀ ਹਲਦੀ ਹੈ, ਤੇ ਕੁਰਸੀ ਨੂੰ ਕਰਨ ਦੀ ਰੱਖਣ ਦੀ ਖਾਤਰ ਜੋ ਮਰਜ਼ੀ ਕਰਨਾ ਪੈ ਜੇ।
ਹੂੰ ਹੂੰ
ਇਹਨਾਂ ਨੂੰ ਝੂਠ ਵੀ ਬੋਲਦੇ ਨੇ, ਪਾਪੜ ਵੀ ਵੇਲਦੇ ਨੇ, ਚਮਚਾਗਿਰੀ ਵੀ ਕਰਦੇ ਨੇ, ਦਲ ਬਦਲੀ ਵੀ ਕਰ ਜਾਂਦੇ ਨੇ।
ਹੂੰ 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 ਹੂੰ
ਇਹ ਸਾਰਾ ਕੁਝ ਕੁਰਸੀ ਦੀ ਖਾਤਰ ਹੈ। ਫਿਰ ਕੁਰਸੀ ਜਨਤਾ ਦੇ ਹੱਥ 'ਚ ਹੈ, ਜਦੋਂ ਜਨਤਾ ਕੁਰਸੀ ਖਿੱਚ ਲਈ ਹੈ, ਤੁਸੀਂ ਦੇਖਿਆ ਹੋਣਾ, ਕਿਉਂਕਿ ਖਤਰੇ ਜਦੋਂ ਪੈਦਾ ਹੁੰਦੇ, ਤੁਸੀਂ ਦੇਖਿਆ ਹੋਣਾ ਪ੍ਰਧਾਨ ਮੰਤਰੀ ਫਰਾਂਸ ਗਏ ਹੈ, ਮੈਂ ਇੱਕ ਵੀਡੀਓ ਦੇਖੀ, ਫਰਾਂਸ ਦੇ ਪ੍ਰਧਾਨ ਮੰਤਰੀ ਨੇ ਮੋਦੀ ਨਾਲ ਹੱਥ ਨਹੀਂ ਮਿਲਾਇਆ।
ਹੂੰ ਹੂੰ ਜੀ।
ਦੇਖੀ ਹੋਣੀ ਤੁਸੀਂ ਇੱਕ ਵੀਡੀਓ ਦੇਖੀ ਵੀ ਇਹ ਮਤਲਬ ਕੀ ਹਾਲਤ ਬਣਾਉਂਦੇ ਨੇ ਲੋਕ, ਵੀ ਜਿਹੜੇ ਮੋਦੀ ਕਹਿੰਦੇ ਨੇ ਵੀ ਗ੍ਰੇਟ ਮੋਦੀ, ਵਿਸ਼ਵ ਗੁਰੂ ਮੋਦੀ, ਅੱਜ ਉਹਦੀ ਇਹ ਵਿਦੇਸ਼ਾਂ ਦੇ ਵਿੱਚ ਆ ਜਨਤਾ ਦੇ ਅੰਦੋਲਨ ਕਰਕੇ ਆਹ ਹਾਲਤ ਬਣੀ ਖੜੀ ਹੈ ਵੀ ਤੇਰੇ ਦੇਸ਼ ਦੀ ਆਹ ਹਾਲਤ ਹੈ।
ਹੂੰ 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 ਹੂੰ
ਇਸ ਕਰਕੇ ਜਨਤਾ ਤੋਂ ਵੱਡਾ ਕੋਈ ਨਹੀਂ ਹੋਇਆ, ਇਹ ਸਾਡਾ ਭਰੋਸਾ।
ਹੂੰ ਇਹ ਇਕੱਲੇ ਪੰਜਾਬ ਦੀ ਜ਼ਮੀਨੀ ਦੀ ਜਿਹੜੀ ਲੜਾਈ ਆ, ਇਹ ਇਕੱਲੇ ਜਿਉਂਦ ਦੀ ਨਹੀਂ ਆ, ਇਹ ਪੂਰੇ ਪੰਜਾਬ ਭਰ ਦੇ ਵਿੱਚ। ਅਸੀਂ ਪਿਛਲੀ ਮੁਲਾਕਾਤ ਦੇ ਵਿੱਚ ਸੀ, ਇੱਥੋਂ ਲੜਾਈ ਦੀ ਸ਼ੁਰੂਆਤ ਹੈ ਜ਼ਮੀਨਾਂ ਬਚਾਉਣ ਦੇ ਲਈ।
ਬਿਲਕੁਲ, ਇਹ ਪੰਜਾਬ ਦੀ ਵੀ ਨਹੀਂ ਭਾਰਤ ਦੀ ਹੈ, ਜੇ ਭਾਰਤ ਦੀ ਵੀ ਨਹੀਂ ਵਿਸ਼ਵ ਦੀ ਬਣ ਜਾਂਦੀ ਹੈ ਇਹ, ਮਤਲਬ ਇਸ ਤਰ੍ਹਾਂ ਦਾ, ਕਿਉਂਕਿ ਇਹ ਜਿਹੜੀ ਲੜਾਈ ਹੈ ਵੱਡੀ ਆ।
ਹੂੰ ਹੂੰ
ਅਸੀਂ ਪੰਜਾਬ ਦੇ ਵਿੱਚ ਤਾਂ ਇਸ ਕਰਕੇ ਇੱਕ ਸੂਬੇ 'ਚ ਬੈਠੇ ਹਾਂ, ਇੱਥੋਂ ਛੇੜੀ ਹੈ, ਤੇ ਜਦੋਂ ਹਰਿਆਣੇ ਜਾਵਾਂਗੇ ਉੱਥੇ ਵੀ ਇਹੀ ਲੜਾਈ ਹੈ, ਜਦੋਂ ਯੂਪੀ ਜਾਵਾਂਗੇ ਉੱਥੇ ਵੀ ਲੜਾਈ, ਮਹਾਰਾਸ਼ਟਰ ਦੇ ਵਿੱਚ ਯਾਨੀ ਭਾਰਤ ਦੇ ਵਿੱਚ ਵੀ ਹੈ, ਤੇ ਭਾਰਤ ਤੋਂ ਬਾਅਦ ਜਦੋਂ ਦੂਜੇ ਦੇਸ਼ਾਂ ਦੀ ਗੱਲ ਕਰਾਂਗੇ ਨਾ, ਤਾਂ ਇਹ ਵਿਸ਼ਵ ਦੀ ਲੜਾਈ ਬਣਨ ਜਾ ਰਹੀ, ਇਸ ਕਰਕੇ ਵੱਡੀ ਗੱਲ ਹੈ।
ਹੂੰ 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 ਇਰਾਦਾ ਕੀ ਹੈ ਵੀ ਜ਼ਮੀਨ ਖੋਹਣ ਨਹੀਂ ਦੇਣੀ, ਇਹੋ ਇਰਾਦੇ ਦੇ ਨਾਲ ਚੱਲੇ ਹੋ?
ਬਿਲਕੁਲ ਬਿਲਕੁਲ, ਤੁਹਾਡੇ ਨਾਲ ਹੀ ਇਰਾਦਾ, ਜਿਸ ਤਰ੍ਹਾਂ ਤੁਹਾਡਾ ਇਰਾਦਾ ਉਸ ਤਰ੍ਹਾਂ ਸਾਡਾ ਇਰਾਦਾ। ਜ਼ਮੀਨਾਂ ਇਹ ਬਿਲਕੁਲ ਨਹੀਂ ਜਾਣ ਦੇਵਾਂਗੇ, ਕਿਉਂਕਿ ਸਾਡੀ ਰੋਟੀ ਹੈ ਤੇ ਅਸੀਂ ਭੁੱਖੇ ਨਹੀਂ ਮਰਨਾ ਚਾਹੁੰਦੇ, ਲੜ ਕੇ ਮਰਾਂਗੇ।
ਹਾਂ, ਇਹਦੇ ਲਈ ਤਾਂ ਫਿਰ ਜਿਵੇਂ ਸਰਕਾਰ ਨੇ ਪਿਛਲੇ ਡਾਂਗਾਂ ਦਿਖਾਂਗਾ, ਅਸੀਂ ਡਾਂਗਾਂ ਡੂੰਗਾ ਵੀ ਦਿਖਾ ਸਕਦੇ ਸਰ।
ਡਾਂਗਾਂ ਦਿਖਾਵੇ, ਭੁੱਖ ਨਾਲ ਨਹੀਂ ਮਰਦੇ, ਤੁਹਾਨੂੰ ਕਿਹਾ ਭੁੱਖ ਨਾਲ ਨਹੀਂ ਮਰਦੇ, ਡਾਂਗਾਂ ਨਾਲ ਮਰਾਂਗੇ।
ਜੀ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਸਮਾਂ।
ਧੰਨਵਾਦ।
ਮੇਰੇ ਨਾਲ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਹੋ ਰਹੀ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।